ਕੂਸਿਆਂ ਦਾ ਰਾਜਾ ਫੁੱਦੂਆਂ ਦਾ ਪੀਰ ਗਵਿੰਦਾ ਵੀਰ ਗਵਿੰਦਾ ਵੀਰ ਗਵਿੰਦੇ ਵੀਰ ਦੀ ਗੱਲ ਬਾਅਦ ਚ ਕਰਾਂਗੇ ਪਹਿਲਾਂ ਆਹ ਵੀਡੀਓ ਦੇਖੋ 10 ਮਹੀਨੇ ਹੋ ਗਏ ਉਸਕੋ ਵਾਰਿਸ 10 ਮਹੀਨੇ ਕਾ ਹੋ ਗਿਆ ਹੈ ਔਰ ਅਭੀ ਤੱਕ ਹਮਨੇ ਉਸਕੇ ਲਈ ਕੋਈ ਸੈਲੀਬ੍ਰੇਸ਼ਨ ਨਹੀਂ ਕੀਤਾ ਪਾਲੀ ਲੋਹੜੀ ਨਿਊ ਇਅਰ ਸਭ ਕੁਝ ਗਿਆ ਹਮਨੇ ਕੁਝ ਵੀ ਸੈਲੀਬ੍ਰੇਟ ਨਹੀਂ ਕੀਤਾ ਇਹਨਾਂ ਦਾ ਕਹਿਣਾ ਹੈ ਪਿਛਲੇ 10 ਮਹੀਨੇ ਤੋ ਕੋਈ ਖੁਸ਼ੀ ਨਹੀਂ ਬਣਾਈ ਕੁਝ ਸੈਲੀਬ੍ਰੇਟ ਨਹੀਂ ਕੀਤਾ ਤੇ ਫਿਰ ਆਹ ਕੌਣ ਨੇ ਦੇਖੋ ਜਰਾ ਦੇਖਦੀਆਂ ਮੜਮੜ ਦੇਖਦੀਆਂ ਅਸੀਂ ਨਹੀਂਓ ਇੱਕ ਵਾਰੀ ਤੱਕੀਆਂ ਤਨ ਕਾਣੇਰੇ ਦਿਲ ਕਾ ਕਰਤਾ ਜਾਹੇ ਇਹਨਾਂ ਦੇ ਹਿਸਾਬ ਨਾਲ ਦੁਨੀਆ ਫੁੱਦੀ ਤੁਰੀ ਫੇਰਦੀ ਆ ਵੀ ਆਪ ਘੁੰਮੋ ਫਿਰੋ ਟ੍ਰਿਪਾਂ ਤੇ ਜਾਓ ਨਜ਼ਾਰੇ ਲਓ ਇੰਟਰਵਿਊ ਪੋਡਕਾਸਟ ਵੀ ਚਾ ਕੇ ਰੋਕੇ ਵਿਖਾਤ ਆਤੇ ਸੱਚੇ ਬਣ ਗਏ ਬੱਤ ਸਹੀ ਨਾ ਬੀਬਾ ਨਾ ਇਹ ਵੀਡੀਓ ਐਸੇ ਲਈ ਪਹਿਲਾਂ ਦਿਖਾਈ ਆ ਕਿ ਲੋਕ ਬੇਸ਼ਰਮੀ ਦੀ ਹੱਦ ਟੱਪ ਚੁੱਕਿਆ ਵਿਊ ਪਾਉਣ ਲਈ ਜਿੱਦਾਂ ਹੁਣ ਇਹਨਾਂ ਦਾ ਮੁੱਦਾ ਬਹੁਤ ਪੁਰਾਣਾ ਸੀ ਲਗਭਗ ਲੋਕ ਭੁੱਲ ਚੁੱਕੇ ਸੀ ਪਰ ਇਹਨਾਂ ਦੇ ਵਿਊ ਘਟਾਉਣ ਲੱਗ ਗਏ ਤਾਂ ਇਹਨਾਂ ਫੇਰ ਮੁੱਦਾ ਚੱਕ ਲਿਆ ਤੇ ਵਿਊ ਤਾਂ ਆਪਾਂ ਨੂੰ ਵੀ ਚਾਹੀਦਾ ਕਮੈਂਟ ਕਰਕੇ ਜਰੂਰ ਦੱਸਿਓ ਜੋ ਮੈਂ ਕਿਹਾ ਸਹੀ ਆ ਜਾਂ ਗਲਤ ਹੁਣ ਬੜਾ ਟਾਈਮ ਨਾ ਖਰਾਬ ਕਰਦੇ ਹੋ ਵੀਡੀ ਗੋਰੀ ਨਹੀਂ ਬੜਾ ਹਰਾਮੀ ਹੋ ਬੇਟਾ ਹਣ ਕਈ ਕਹਿਣਗੇ ਉਹਨਾਂ ਦੀ ਪਰਸਨਲ ਲਾਈਫ ਆ ਜੋ ਮਰਜ਼ੀ ਕਰਨ ਤਾਂ ਬਾਈ ਸਹੀ ਗੱਲ ਆ ਬਿਲਕੁਲ ਸਹੀ ਗੱਲ ਆ ਬਾਈ ਸਾਡੀ ਵੀ ਪਰਸਨਲ ਲਾਈਫ ਆ ਮੇਰੇ ਸਬਸਕ੍ਰਾਈਬਰਾਂ ਦੀ ਵੀ ਪਰਸਨਲ ਲਾਈਫ ਆ ਅਸੀਂ ਵੀ ਜੋ ਮਰਜ਼ੀ ਕਰੀਏ ਜੋ ਮਰਜ਼ੀ ਬਣਾਈਏ ਜੋ ਮਰਜ਼ੀ ਦੇਖੀਏ ਤੁਹਾਨੂੰ ਵੀ ਦਿੱਕਤ ਨਹੀਂ ਹੋਣੀ ਚਾਹੀਦੀ ਤਾਂ ਮਿੱਤਰੋ ਐਸੀ ਗੱਲ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਹਿਲਾਂ ਆਹ ਵੀਡੀਓ ਦੇਖੋ ਫਿਰ ਇਹਦੀ origignal ਵੀਡੀਓ ਦਿਖਾਉਣਾ ਤੁਹਾਨੂੰ ਇਹਨਾਂ ਦੀ ਡੂਈ ਕੋ ਥੋੜਾ ਉੱਪਰ ਉਠਾ ਕੇ ਇੱਕ ਹੱਥ ਮੇ ਕੈਮਰਾ ਉਠਾ ਕੇ ਆ ਜਾਓ ਸਾਰੇ ਗੋਪੀ ਕੇ ਫੈਨ ਅਹ ਵੀਡੀਓ ਇੱਕ ਵਾਰ ਫੇਰ ਦੇਖਣੀ ਪੈਣੀ ਆ ਕਿਉਂਕਿ ਇਹਦੇ ਕਮੈਂਟ ਰਹਿੰਦੇ ਹਜੇ ਪੜਨ ਵਾਲੇ ਕਮੈਂਟ ਪੜੇ ਬਿਨਾ ਥੋੜੀ ਛੱਡ ਦਾਂਗੇ ਤਾਂ ਦੇਖੋ ਫੇਰ ਵੀਡੀਓ ਨਾਲ ਨਾਲ ਕਮੈਂਟ ਪੜਦੇ ਆ 10 ਮਹੀਨੇ ਹੋ ਗਏ ਉਸਕੋ ਵਾਰ 10 ਮਹੀਨੇ ਕਾ ਹੋ ਗਿਆ ਹੈ ਔਰ अभी तक हमने उसके लिए कोई सेलिब्रेशन नहीं किया तो दुबई का तेरा बाप गया था <laughs> आपकी ढुई इतनी ऊपर क्यों है <laughs> ये लोग हम ये करेंगे ये करेंगे ये करेंगे बट तो कुछ भी नहीं कर पाए बोल लोग याद करा कर बात तो सही है ओवर एक्टिंग का पैसा काटो इसका उठा ले रे बाबा उठा ले ਕਹੋ ਬੇਸ਼ਰਮਾਂ ਦੀ ਦਾਲ ਰੋਡ ਕੀ ਕਹਿੰਦੇ ਅਸੀਂ ਰੋਲ ਰੋਲ ਕੇ ਖਾਣੇ ਆ ਕਾ ਬਾਤ ਹੈ ਸਰ ਕਿਆ ਬਾਤ ਹੈ ਸਰ ਕੋੜੀ ਬਣਾ ਕੇ ਖਿਸਕੋ ਉੱਲੜ ਪੀਜ਼ਾ ਡਿਸਕੋ ਹਾਂਜੀ ਇਹਤੋਂ ਇੱਕ ਵੀਡੀਓ ਕਿੱਦਾਂ ਲੱਗੀ ਕਮੈਂਟ ਵੀ ਜਰੂਰ ਦੱਸੋ ਕਮੈਂਟ ਜਰੂਰ ਕਰਿਆ ਕਰੋ ਕਮੈਂਟ ਦੇ ਕੇ ਬਹੁਤ ਵਧੀਆ ਲੱਗਦਾ ਹੈ ਪਿਛਲੀ ਵੀਡੀਓ ਤੇ ਇੰਨਾ ਪਿਆਰ ਦੇਣ ਲਈ ਦਿਲੋਂ ਧੰਨਵਾਦ ਆ ਸਾਰਿਆਂ ਦਾ ਗਵਿੰਦਾ ਸਰਦਾਰ ਦੀ ਵੀਡੀਓ ਬਾਅਦ ਚ ਦੇਖਾਂਗੇ ਉਸ ਤੋਂ ਪਹਿਲਾਂ ਇੱਕ ਹੋਰ ਆਈਟਮ ਆ ਪਹਿਲਾਂ ਉਹ ਦੇਖਦੇ ਆ ਮੈਂ ਮੈਂ ਵੀ ਤੁਹਾਡੀਆਂ ਵੀਡੀਓ ਦੇਖੀਆਂ ਨੇ ਹਨਾ ਤੇ ਕਲਬਾਂ 'ਚ ਤਾਂ ਤੁਸੀਂ ਵੀ ਜਾਣਦੇ ਹੋ ਹਾਂਜੀ ਹਨਾ ਤੇ ਬੋਤਲਾਂ ਦੇ ਡੱਟ ਵੀ ਪੱਟੇ ਜਾਂਦੇ ਆ ਸਿਗਰਟਾਂ ਵੀ ਹੁੱਕੀਆਂ ਜਾਂਦੀਆਂ ਸਿਗਰਟਾ ਪਹਿਲਾਂ ਬੰਦੀ ਸੀ ਇਹਨੇ ਮਾਂ ਨਾਲ ਕਹਿਣ ਲਈ ਪਹਿਲਾਂ ਪੀਂਦੀ ਸੀ ਜਿੱਦਾਂ ਕਬੱਡੀ ਖੇਡਦੀ ਰਹੀ ਹੋਵੇ ਮਾਂ ਖਰਾਬ ਹੋ ਜਾਏਗਾ ਮੈਂ ਮਾਂ ਬੰਮ ਤਬ ਬਹੁਤ ਕੁਝ ਲੱਗਦਾ ਹੈ ਮੈਂ ਬਹੁਤ ਮੈਂ ਨਹੀਂ ਕਹਿੰਦੀ ਕਿ ਹਾਂ ਮੈਂ ਕੁਝ ਨਹੀਂ ਕੀਤਾ ਮੈਂ ਬਹੁਤ ਕੁਝ ਕੀਤਾ ਮੈਨੂੰ ਵੀ ਨਹੀਂ ਪਤਾ ਕਿ ਮੈਂ ਕੀ ਕੁਝ ਕੀਤਾ ਨਹੀਂ ਇਹ ਕੀ ਸੀ ਅਕੇ ਮੈਨੂੰ ਵੀ ਨਹੀਂ ਪਤਾ ਮੈਂ ਕੀ ਕੀ ਕਰਦਾ ਪਤਾ ਨਹੀਂ ਇਹੋ ਜਿਹਾ ਕੀ ਕਰਦਾ ਜੋ ਤੈਨੂੰ ਵੀ ਨਹੀਂ ਪਤਾ ਇਸ ਗੱਲ ਦਾ ਮਤਲਬ ਤਾਂ ਫਿਰ ਅਸੀਂ ਗਲਤੀ ਸਮਝਾਂਗੇ ਬਾਕੀ ਤੂੰ ਇਹ ਛੱਡ ਇਹ ਦੱਸ ਟੋਕਰਾ ਭਰਿਆ ਗਿਆ ਕਿ ਰਹਿੰਦੀ ਥਾਂ ਹਜੇ ਇੱਕ ਮੈਂ ਦੱਸ ਨਹੀਂ ਇੱਕ ਨਾ ਕੁੜੀ ਨੂੰ ਚੰਡੀਗੜ੍ਹ ਦੇ ਵਿੱਚ ਰਹਿ ਕੇ ਸਟੈਂਡ ਹੋਣਾ ਬਹੁਤ ਵੱਡੀ ਗੱਲ ਆ ਬਿਲਕੁਲ ਸਹੀ ਗੱਲ ਆ ਸਟੈਂਡ ਬਣਾਉਣਾ ਬਹੁਤ ਵੱਡੀ ਗੱਲ ਆ ਉਹੀ ਸਟੈਂਡ ਕਿਤੇ ਲਾ ਕੇ ਇੱਕ ਥਾਂ ਬੈਠ ਜਾਂਦੀ ਤਾਂ ਅੱਜ ਆ ਦਿਨ ਨਾ ਦੇਖਣੇ ਪੈਂਦੇ ਕਈ ਮੁੰਡੇ ਤਾਂ ਇਹ ਕਹ ਦਿੰਦੇ ਆ ਕਲੱਬਾਂ 'ਚ ਜਾਂਦੇ ਆ ਜਾਂ ਕੁਛ ਵੀ ਅਜਦਾ ਮੈਂ ਚੰਡੀਗੜ੍ਹ ਚ ਆਈ ਸੀ ਹਨਾ ਮੈਂ ਸੜਕਾਂ 'ਤੇ ਰਹਿ ਕੇ ਰਾਤ guzਾਰਿਆ ਮੈਨੂੰ ਕਈ ਮੁੰਡਿਆਂ ਦਾ ਤਾਂ ਮਿਲਿਆ ਸਾਡੇ ਨਾਲ ਰੂਮ 'ਚ ਚਲਦੇ ਨੂੰ ਇੰਨੇ ਪੈਸੇ ਦਾ ਹੋਣਗੇ ਸੀ ਲੈ ਦੱਸ ਕਲੱਬਾਂ ਵਿੱਚ ਜਾਏਂਗੀ ਤਾਂ ਅਗਲੇ ਰੇਟ ਹੀ ਪੁੱਛਣਗੇ ਹੋਰ ਚਾਹ ਪਾਣੀ ਪੁੱਛਣ ਤਾਂ ਉਹ ਕੁੜੀ ਨੂੰ ਬਹੁਤ ਚੀਜ਼ ਫੇਸ ਕਰਨੀ ਪੈਂਦੀ ਆ ਉਸ ਟਾਈਮ ਤੇ ਕੁੜੀ ਕੀ ਕਰੇ ਤੇ ਨਾ ਜਾਓ ਕਲੱਬਾਂ ਚ ਸਟੈਂਡ ਓਨਲੀ ਜ਼ਰੂਰੀ ਤਾਂ ਨਹੀਂ ਹੈਗਾ ਵੀ ਕਿਸੇ ਦਾ ਸਟੈਂਡ ਹੋਇਆ ਹੀ ਲੈਣਾ ਪਵੇ ਖਸ ਗਿਆ ਮਾਂਦਰ ਬੱਤੇ ਘਰਾਂ ਲੋਟਾ ਇਹ ਇਸਲੀ ਲਈ ਲੋਂਡਾ ਮੈਨੂੰ ਕਈ ਕਹਿ ਰਹੇ ਹੁੰਦੇ ਆ ਮੈਂ ਪਿਛਲੇ ਪੋਡਕਾਸਟ ਦੇ ਵਿੱਚ ਦੱਸਿਆ ਸੀਗਾ ਕਿ ਸੋਕਰਤੀ ਜਦੋਂ ਆਇਆ ਸੀਗਾ ਮੇਰਾ ਮੋਸ਼ਨ ਕਰਵਾ ਕੇ ਗਿਆ ਸੀ ਕਈ ਮੁੱਦਾ ਚੱਕ ਰਹੇ ਨੇ ਕਿਉਂ ਬਈ ਪ੍ਰੈਗਨੈਂਟ ਹੋਣਾ ਕੋਈ ਗਲਤ ਗੱਲ ਆ ਨਾ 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 ਬਿਲਕੁਲ ਨਹੀਂ ਹੈਗਾ ਗਲਤ ਸਾਨੂੰ ਕੀ ਦੁਬਾਰਾ ਹੋ ਜਾ ਕਿਸੇ ਨੇ ਕਿਹੜਾ ਰੋਕ ਲੈਣਾ ਪਰ ਆ ਇੰਟਰਵਿਊ ਚ ਆ ਕੇ ਕੁਸੀਆ ਨਾ ਪੋਰੋ ਬੇਨਤੀ ਆ ਇਹੀ ਨਹੀਂ ਅਭੀ ਹੋਰ ਸੁਣੀਏ ਹੁਣ ਭਈ ਚੱਕ ਲੋ ਸਾਰੇ ਆਪਣੇ ਪੈਨ ਕਾਪੀ ਆ ਜੀਏ ਫਿਰ ਹੁਣ ਪਹਿਲਾ ਨੰਬਰ ਕਿਹਦਾ ਦਈਏ ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ ਤੁਹਾਡੇ ਕੋਲ ਸੋਨਮ ਬਾਜਵਾ ਦਾ ਨੰਬਰ ਹੈਗਾ ਇਹਦੀ ਦੀਪ ਭੈਣ ਦਾ ਨੰਬਰ 90 ਦੁਬਾਰੇ ਤੋਂ ਸੁਣ ਲੋ 9050 64 ਇਹ ਤਾਂ ਸੋਨੂ ਸੀਤੂ ਨੂੰ ਲੱਗ ਗਿਆ ਗਲਤੀ 2142 ਇਹ ਹੈਗਾ ਦੀ ਭੈਣ ਦਾ ਨੰਬਰ ਅਰਜਨ ਵੈਲੀ ਨੂੰ ਬੇਨਤੀ ਆ ਹੱਥ ਜੋੜ ਕੇ ਗੰਡਾਸੀਆਂ ਦੀ ਬੁੰਡ ਤੇ ਮਾਰੇ ਤਾਂ ਤੋਂ ਤੁਸੀਂ ਬਣੀ ਕਰਦੇ ਹੋ ਵੀ ਦੁਕਾਨ ਚੱਕ ਕੇ ਹਰੇ ਕਿਸੇ ਦੀ ਵੀਡੀਓ ਪਾ ਦਿੰਨੇ ਆ ਭੈਣ ਤੋ ਤੁਹਾਨੂੰ ਆਹੀ ਅਗਲਾ ਜੇ ਸਹੀ ਬੰਦੇ ਨੂੰ ਚੱਲਦੇ ਨੂੰ ਸਹੀ ਕੰਮ ਉਤਲ ਦੇ ਕਰਦੇ ਨੂੰ ਕਰ ਲੈਣ ਦੋ ਕੰਮ ਨੂੰ ਸਾਲਿਆ ਤੂੰ ਆਚਾਰ ਵੇਚਦਾ ਗਲੀ ਗਲੀ ਠੀਕ ਕੰਮ ਉਤਲ ਦੇ ਕਰਦੇ ਨੂੰ ਕਰ ਲੈਣ ਦੋ ਵੇੜਾ ਫਾਉਟ ਤੁਮ ਨਾ ਕਿਸੇ ਨੂੰ ਉਂਗਲ ਕਰੋ ਜੇ ਕਿਸੇ ਨੇ ਤੁਹਾਡੇ ਆਂ ਲੂੰਗਲ ਕਰਤੀ ਤਾਂ ਔਖਾ ਹੋ ਜੂ ਤੁਹਾਨੂੰ ਤੇ ਬੰਦਿਆਂ ਨੂੰ ਲਾਸਟ ਵਾਰ ਕਿੰਨੀ ਵਾਰੀ ਲਾਸਟ ਵਾਰਨਿੰਗ ਦੇਣੀ ਆ ਅਰੇ ਕਹਿਣਾ ਕੀ ਚਾਹਤੇ ਹੋ ਸਾਡਾ ਮਹੀਨੇ ਚ ਨਾ ਨਾ ਕਰਦੇ ਵੀ ਚਾਹ ਤਿੰਨ ਤੋਂ 4 ਲੱਖ ਰੁਪਏ ਨੂੰ ਹੱਥ ਪੈਂਦਾ ਆ ਤੇਰਾ ਹੇਠਲਾ ਏਟੀਐਮ ਚੱਲਦਾ ਭਾਈ ਹਾਲੇ ਆ ਉਹ ਸਾਨੂੰ ਪਤਾ ਕਿ ਅਸੀਂ ਕਿਵੇਂ ਕਰਦੇ ਆ ਅਸੀਂ ਪਰ ਕਿਸੇ ਨੂੰ ਜਤਾਉਂਦੇ ਨਹੀਂ ਹੈਗੇ ਸਾਰੇ ਟੱਬਰ ਦਾ ਲੱਗਦਾ ਤੇਲ ਬੋਰੀ ਦਾ ਕੰਮ ਚੱਲਦਾ ਤਿਆਂ ਤੋਂ ਆ ਕੇ ਮੁੰਡਿਆਂ ਨਾਲ ਘੁੰਮਦੀਆਂ ਵੀ ਘੁੰਮਦੀਆਂ ਯਾਰ ਆਪਦੇ ਦਮ ਤੇ ਘੁੰਮਦੀਆਂ ਮੈਂ ਗਲਤ ਨਾ ਬੋਲੋ ਯਾਰ ਵਿਚਾਰੀ ਪਹਿਲਾਂ ਪੱਠੇ ਤੇ ਲੱਗੀ ਹੋਈ ਸੀ ਬਹੁਤ ਮਿਹਨਤ ਕੀਤੀ ਆ ਮੈਂ ਮੈਂ ਵੀ ਤੁਹਾਡੀਆਂ ਵੀਡੀਓ ਦੇਖੀਆਂ ਨੇ ਹਨਾ ਤੇ ਕਲੱਬਾਂ 'ਚ ਤਾਂ ਤੁਸੀਂ ਵੀ ਜਾਣਦੇ ਹੋ ਹਾਂਜੀ ਭਾਈ ਇੰਟਰਵਿਊ ਹਸਤੀਆਂ ਦੀ ਲਈ ਦੀ ਆ ਨਾ ਕਿ ਗਸਤੀਆਂ ਦੀ ਬੱਤ ਸਹੀ ਏ ਅਬੇ ਸਾਲੇ ਫੈਮਾ ਤੇ ਬੋਤਲਾਂ ਡੱਟ ਵੀ ਪੱਟੇ ਜਾਂਦੇ ਆ ਸਿਕਟਾਂ ਵੀ ਫੂਕੀਆਂ ਜਾਂਦੀਆਂ ਸਿਗਰਟਾ ਪਹਿਲਾਂ ਬੰਦੀ ਸੀ ਜੁੱਤੀ ਲਾ ਲਵੇ ਤੇ ਗਿਣੇ ਨਾ ਬੱਸ ਮਨ ਸ਼ਾਂਤ ਕਰਨ ਦੇ ਤਾਂ ਬਹੁਤ ਤਰੀਕੇ ਨੇ ਜੇ ਬੰਦਾ ਇਦਾਂ ਹੀ ਮਨ ਸ਼ਾਂਤ ਕਰਨ ਲੱਗ ਜੇ ਫੇਰ ਤਾਂ ਮੇਰੇ ਹਿਸਾਬ ਨਾਲ ਵੀ ਜਿਹੜੇ ਸਾਰੇ ਜਿਨ੍ਹਾਂ ਦਾ ਥੋੜਾ ਗਿਆਨੀ ਕਿੱਡਾ ਠਰਕੀ ਬੰਦਾ ਹਾਂਜੀ ਹੁਣ ਇਸ ਤੋਂ ਬਾਅਦ ਗੱਲ ਕਰਾਂਗੇ ਗੋਵਿੰਦੇ ਸਰਦਾਰ ਦੀ ਗੱਲ ਕੀ ਕਰਾਂਗੇ ਕਮੈਂਟ ਹੀ ਪੜਾਂਗੇ ਕਿਉਂਕਿ ਅਸਲੀ ਸਵਾਦ ਤਾਂ ਕਮੈਂਟਾਂ ਵਿੱਚ ਆਉਂਦਾ ਹੈ ਤਾਂ ਦੇਖੋ ਫਿਰ ਵੀਡੀਓ ਨਾਲ ਨਾਲ ਕਮੈਂਟ ਪੜਦੇ ਆਂ ਮੰਨਿਆ ਜੇ ਭੈਣ ਕੋਈ ਬੈਠੀ ਅਬਰੌੜ ਤੇ ਉਹ ਰਖੜੀ ਤੈਂਡੀ ਹਟੀ ਨਾ ਵੀਰੇ ਜਿੰਨੇ ਚਿਰ ਮਨੁੱਖਤਾ ਦੀ ਸੇਵਾ ਵਾਲੇ ਚੱਕ ਕੇ ਨਹੀਂ ਲੈ ਜਾਂਦੇ ਨਾਲ ਰਖੜੀ ਤਾਂ ਇੰਡੀਆ ਬਜਾਰ ਆ ਸਕਦੀ ਰਖੜੀ ਨੂੰ ਚਾਹੇ ਸਰਪ੍ਰਾਈਜ਼ ਕਰਵਾ ਲੋ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਲੋ ਪੰਜਾਬ ਦਾ ਕਾਂ ਨਾ ਕੋਈ GST ਆ ਉਤੋਂ ਸ਼ਿਪਿੰਗ ਫਰੀਆ ਪੂਰਾ ਜੈਨੂ ਨਰੇਟ ਗੁੜਿਓ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ ਤੇਰਾ ਕੀ ਕਰੀਏ ਰੁਕ ਜਾ ਰੁਕ ਜਾ ਮੈਂ ਤੈਨੂੰ ਭੁੱਖਾ ਨੰਗਾ ਲੱਗਦਾ 300 ਫੈਕਟਰੀਆਂ ਚੱਲਦੀਆਂ ਮੇਰੀ ਆਲ ਓਵਰ ਇੰਡੀਆ ਚ ਤੁਹਾਡੇ ਇਹਨਾਂ ਲਛਣਾ ਕਰਕੇ ਨੈਟ ਪੈਕ ਮਹਿੰਗੇ ਹੋ ਗਏ ਮੈਂ ਤਾਂ ਤਾਂ ਕਹਿੰਦਾ ਤੂੰ ਬੋਲਦਾ ਕਿਵੇਂ ਫਿਰ ਬੱਸ ਕਰੋ ਗੋਵਿੰਦ ਲੀਵ ਹਿਮ ਉਹ ਤੂੰ ਜਾ ਯਾਰ ਦਿਮਾਗ ਖਰਾਬ ਬਾਈ ਤੂੰ ਐਕਟਿੰਗ ਵਧੀਆ ਕਰਦਾ ਹੈ ਸੀਆਈਡੀ ਵਿੱਚ ਲਾਸ਼ ਦਾ ਰੋਲ ਕਰੇਗਾ ਬੰਪਰ ਆਫਰ ਦੇ ਰਹੇ ਹੈ ਉਹ ਜੀ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਦੀ 29 ਰੁਪਈਆ ਤੋਂ ਡੀਲ ਸਟਾਰਟ ਹੈ ਹੈ ਉਹ ਇਹ ਡੀਲ ਫਿਰੋਜ਼ਪੁਰ ਖੰਨਾ ਬਟਾਲਾ ਧਾਨੋ ਧਰਤੀ ਜਿੱਥੇ ਲਿਆ ਤੁਸੀਂ ਅਵਤਾਰ ਪੋਰੂਆਂ ਦਾ ਬਾਦਸ਼ਾਹ ਗੋਵਿੰਦਾ ਸਰਦਾਰ ਸਲਮਾਨ ਖਾਨ ਨੂੰ ਮੌਕਾ ਦਿਓ ਗੱਡੀ ਵਾਲੇ ਸਟੰਟ ਲਈ ਹੈਲੋ ਮਿਸ ਹੂ ਕੰਗ੍ਰੈਚੂਲੇਸ਼ਨਸ ਥੈਂਕ ਯੂ ਤੁਸੀਂ ਕਿੱਥੇ ਕਿੱਥੇ ਸ਼ੋਅ ਲਾਉਂਦੇ ਹੋ ਕਿਤੇ ਨਹੀਂ ਸਰ ਬਾਜੀ ਬਹੁਤ ਸੋਹਣੀ ਵੀਡੀਓ ਬਣਾਉਂਦੇ ਹੋ ਬਸ ਅਪਲੋਡ ਨਾ ਕਰਿਆ ਕਰੋ ਮੈਨੂੰ ਤਾਂ ਕੰਮ ਹੀ ਨਹੀਂ ਮਿਲ ਰਿਹਾ ਮੈਂ ਤਾਂ ਮੇਲੇ ਤੇ ਜਾਨੀ ਹੁੰਨੀ ਹੈ ਮੇਰੀ ਬੰਬੇ ਵਿੱਚ ਬਹੁਤ ਵੱਡੀ ਸਕਸਸ ਹੈ ਮੇਰੇ ਲਈ ਕੰਮ ਕਰੇਂਗਾ ਕਾਰ ਨਾਲ ਕੁਝ ਨਹੀਂ ਹੋਣਾ ਰੇਲ ਗੱਡੀ ਥੱਲੇ ਆਉਣਾ ਪੈਣਾ ਉਹ ਮੱਛਣ ਵਾਲੇ ਉਹ ਮੱਛੀ ਚੱਲੋ ਬਾਕੀ ਅੱਗ ਲਾਈ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ ਕੋਟਾ ਮੁਕਣ ਨਹੀਂ ਦਿੰਦੇ ਤੇ ਲਹਨਤਾਂ ਦੀ ਜ਼ਿੰਮੇਵਾਰੀ ਸਾਡੀ ਕੋਟਾ ਮੁਕਣ ਨਹੀਂ ਦਿੰਦੇ ਤਲਾਸ਼ੀ ਲੈਂਸਾਂ ਵਿੱਚ ਜੇ ਵਿੱਚੋਂ ਬੀੜੀਆਂ ਦੇ ਬੰਡਲ ਮਿਲੇ ਨੇ ਉਹ ਮੱਚਣ ਵਾਲੇ ਉਹ ਮੱਚੀ ਚੱਲੋ ਬਾਕੀ ਅੱਗ ਲਾਈ ਰੱਖਣ ਦੀ ਜ਼ਿੰਮੇਵਾਰੀ ਸਾਡੀ ਏ ਪੂਰਤੀ ਚੱਲੋ ਬਾਹਰ ਹੁਣ ਸ਼ੋਰੂਮ ਤੋਂ ਹਾਂਜੀ ਤੇ ਇਸੇ ਨਾਲ ਵੀਡੀਓ ਦੀ ਸਮਾਪਤੀ ਕਰਦੇ ਹਾਂ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਆਪਾਂ ਮਿਲਦੇ ਆ ਕਿਸੇ ਹੋਰ ਵੀਡੀਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਕਿਉਂਕਿ ਆਉਣ ਵਾਲੀ ਵੀਡੀਓ ਵਿੱਚ ਬਹੁਤ ਤੱਕ ਪਾਣੀ ਆਪਾਂ